ਮੈਡਮ, ਇੱਥੇ ਇੱਕ ਵੱਡਾ ਸਵਾਲ ਖਾਸ ਕਰਕੇ, ਕਿਉਂਕਿ ਮਹਿਲਾਵਾਂ ਦਾ ਜਿੱਥੇ ਜ਼ਿਕਰ ਆਉਂਦਾ, ਉੱਥੇ ਉਹਨਾਂ ਦੀ ਸੁਰੱਖਿਆ ਦਾ ਵੀ ਜ਼ਿਕਰ ਨਾਲ ਨਾਲ ਆ ਜਾਂਦਾ ਹੈ ਕਿ ਸੁਰੱਖਿਆ ਕਿਸ ਤਰੀਕੇ ਹੋਏਗੀ, ਉਸ ਨੂੰ ਲੈ ਕੇ ਵੀ ਜ਼ਿਕਰ ਕੀਤਾ ਜਾਂਦਾ। ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਹੈ ਦੇਖਿਆ ਜਾਊਗਾ ਖਾਸ ਕਰਕੇ?
ਡਿਊਰਿੰਗ ਦਾ ਪ੍ਰੈਗਨੈਂਸੀ ਜਿਹੜੀਆਂ ਲੇਡੀਜ਼ ਹੈਗੀਆਂ, ਇਹਨਾਂ ਨੂੰ ਬੇਲ ਦਿੱਤੀ ਜਾਣੀ ਚਾਹੀਦੀ ਹੈ ਫॉर 1 ਇਅਰ ਐਟਲੀਸਟ, ਜਦ ਤੱਕ ਕਿ ਉਹ ਬ੍ਰੈਸਟ ਫੀਡ ਕਰਦੀਆਂ ਨੇ, ਠੀਕ ਹੈ। ਔਰ ਇਸ ਸਿਰਫ ਇਸੇ ਕਰਕੇ ਕਿ ਜਿਹੜਾ ਚਾਈਲਡ ਹੈਗਾ, ਉਹ ਕੱਲ ਨੂੰ ਇਹ ਚੀਜ਼ ਦਾ ਸਟਿਗਮਾ ਲੈ ਕੇ ਨਾ ਚੱਲੇ ਥਰੂ ਆਊਟ ਦਾ ਲਾਈਫ ਕਿ ਮੇਰਾ ਜਿਹੜਾ ਜਨਮ ਹੈ ਉਹ ਜੇਲ੍ਹ 'ਚ ਪੈਦਾ, ਜੇਲ੍ਹ 'ਚ ਹੋਇਆ ਹੈ। ਦੇਖੋ, ਜਿਹੜੀ ਜੇਲ੍ਹ ਹੈ ਨਾ, ਪਹਿਲੀ ਗੱਲ ਤੇ ਇਹਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਕਿਉਂਕਿ ਕਿਸੇ ਨੇ ਕਸੂਰ ਕੀਤਾ ਹੈ ਬਾਹਰ, ਚਾਹੇ ਉਹ ਕਿਸੇ ਕਿਸਮ ਦਾ ਵੀ ਕਸੂਰ ਹੈ, ਕਿ ਜੇਲ੍ਹ ਉਹਨਾਂ ਨੂੰ ਕੁੱਟ ਮਾਰਨ ਲਈ ਹੈ। Jail is considered to be a, ਜਿੱਦਾਂ ਕਹਿੰਦੇ ਨੇ, ਕਰੈਕਸ਼ਨ ਸੈਂਟਰਸ ਹੁੰਦੇ ਨੇ।
ਸੁਧਾਰ ਗ੍ਰਹਿ।
ਸੁਧਾਰ ਗ੍ਰਹਿ ਨੇ। ਮੋਸਟਲੀ ਮੈਂ ਦੇਖਿਆ ਕਿ ਜੇਲ੍ਹ 'ਚ ਜਿਹੜੀਆਂ ਲੇਡੀਜ਼ ਜਾ ਰਹੀਆਂ ਨੇ, ਕ੍ਰਾਈਮ ਜਿਹੜਾ ਅੱਜ ਕੱਲ੍ਹ ਨਾ ਮੈਂ ਦੇਖਿਆ ਕਿ ladies the partnership in the crime ਜ਼ਿਆਦਾ ਹੋ ਰਿਹਾ। ਉਹ ਇਸ ਕਰਕੇ ਹੋ ਰਿਹਾ ਕਿ ਜਿਹੜੇ ਆਪਣੇ ਘਰ ਦੇ ਹੈਗੇ ਨੇ ਹਸਬੈਂਡਸ ਨੇ, ਜਾਂ ਤਾਂ ਉਹ ਨਸ਼ਿਆਂ 'ਚ ਪੈ ਗਏ ਨੇ ਕਿਤੇ, ਜਾਂ ਉਹ ਨਹੀਂ ਕਮਾ ਰਹੇ ਕਿਤੇ ਜਾਂ ਕੁਛ ਹੈ, ਤੇ ਉਹ ਸੋਚਦੇ ਨੇ ਕਿ ਮੈਨੂੰ ਇੱਕ ਕਮਾਉਣ ਦਾ ਜ਼ਰੀਆ ਚਾਹੀਦਾ, ਤੇ ਇੱਕ ਈਜ਼ੀ ਵੇ ਲੱਭ ਲੈਂਦੀਆਂ ਨੇ।
ਗੱਲ ਕਰੀਏ Punjab ਦੀ ਤਾਂ Punjab ਦੇ ਵਿੱਚ ਲਗਾਤਾਰ ਮਹਿਲਾਵਾਂ ਨੂੰ ਲੈ ਕੇ ਜਿਹੜੇ ਕਦਮ ਚੱਕੇ ਜਾ ਰਹੇ ਨੇ, ਉਹ ਸਿੱਧੇ ਤੌਰ ਦੇ ਉੱਤੇ ਜਿਹੜੀ ਮਹਿਲਾ ਕਮਿਸ਼ਨ ਹੈ Punjab ਦੀ, ਉਸ ਵੱਲੋਂ ਚੱਕੇ ਜਾ ਰਹੇ ਨੇ। ਔਰ ਅੱਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਕੌਰ ਗਿੱਲ ਜਿਹੜੇ ਨੇ, ਉਹ ਜੇ.ਲ੍ਹਾਂ ਦੇ ਵਿੱਚ ਜਾ ਰਹੇ ਨੇ, ਜੇ.ਲ੍ਹਾਂ ਦਾ ਦੌਰਾ ਕਰਨਗੇ ਔਰ ਮਹਿਲਾਵਾਂ ਨੂੰ ਉੱਥੇ ਕਿਸ ਤਰੀਕੇ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ, ਉਸ ਦੇ ਬਾਬਤ ਵੀ ਅਸੀਂ ਅੱਜ ਗੱਲਬਾਤ ਕਰਾਂਗੇ, ਉਹਨਾਂ ਦੇ ਨਾਲ ਹੀ ਚੱਲਾਂਗੇ। ਸੋ ਸਤਿ ਸ਼੍ਰੀ ਅਕਾਲ ਮੈਮ, ਔਰ ਅੱਜ ਤੁਸੀਂ ਜਾ ਰਹੇ ਹੋ, ਜੇ.ਲ੍ਹਾਂ ਦਾ ਦੌਰੇ ਤੇ ਜਾ ਰਹੇ ਹੋ, ਕਿਸ ਤਰੀਕੇ ਨਾਲ ਦੇਖੀਏ ਕਿ ਇੱਕਦਮ ਤੁਹਾਡੇ ਮਨ ਚ ਆਇਆ ਕਿ ਤੁਸੀਂ ਜੇ.ਲ੍ਹਾਂ ਦਾ ਦੌਰਾ ਕਰਨਾ ਖਾਸ ਕਰਕੇ?
ਦੇਖੋ, ਇਦਾਂ ਹੈ ਕਿ ਕਾਫੀ ਤੁਸੀਂ ਆਪਣੀ ਦੇਖ ਸੁਣਦੇ ਵੀ ਹੋ, ਦੇਖਦੇ ਵੀ, ਸਾਡੇ ਕੋਲ ਵੀ ਬੜੀਆਂ ਸ਼ਿਕਾਇਤਾਂ ਵੀ ਆਉਂਦੀਆਂ ਨੇ ਕਿ ਇਸ ਕੁਝ ਫੈਸਿਲਿਟੀਆਂ ਜਿਹੜੀਆਂ ਨੇ ਉਹ ਪ੍ਰੋਪਰ ਨਹੀਂ ਹੈ ਜੇ.ਲ੍ਹਾਂ 'ਚ। ਤੇ ਮੇਰਾ ਜਿਹੜਾ ਪਰਪਸ ਹੈਗਾ ਇਸ ਟਾਈਮ ਦੇ ਉੱਤੇ ਦੌਰੇ ਦਾ, ਸਿਰਫ ਇਹ ਹੀ ਹੈ ਟੂ ਸੀ ਕਿ ਜਿੰਨੀਆਂ ਵੀ ਫੈਸਿਲਿਟੀਆਂ ਨੇ ਸਾਡੀਆਂ ਦਿੱਤੀਆਂ ਹੋਈਆਂ ਨੈਸ਼ਨਲ ਪ੍ਰਿਜ਼ਨ ਮੈਨੂਅਲ ਦੇ ਹਿਸਾਬ ਦੇ ਨਾਲ, ਉਹ ਸਾਰੀਆਂ ਲਾਗੂ ਹੋ ਰਹੀਆਂ ਨੇ, ਨਹੀਂ ਹੋ ਰਹੀਆਂ ਨੇ। ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਆਂਦਾ ਹੈ ਕਿ ਮੈਡੀਕਲ ਫੈਸਿਲਿਟੀਆਂ ਔਰ ਉਹਨਾਂ ਦੇ ਜਿਹੜੇ ਰਾਈਟਸ ਨੇ ਪ੍ਰਿਜ਼ਨਰਸ ਦੇ, right to visit, right to make phone calls, right to education, ਇਹ ਸਾਰਾ ਉਹਨਾਂ ਦਾ ਪ੍ਰੋਪਰ ਹੈ ਕਿ ਨਹੀਂ ਹੈ। ਔਰ ਸਪੈਸ਼ਲੀ ਜਿਹੜੀਆਂ ਪ੍ਰੈਗਨੈਂਟ ਵੂਮਨ ਨੇ, ਉਹਨਾਂ ਦੇ ਲਈ ਕੀ ਫੈਸਿਲਿਟੀਆਂ ਨੇ, ਉਹਨਾਂ ਦੇ ਲਈ ਜਿਹੜੀ ਬੇਲ ਦੀ ਫੈਸਿਲਿਟੀ ਹੈ ਉਹ ਪ੍ਰੋਪਰ ਲਾਗੂ ਹੋ ਰਹੀ ਹੈ, ਨਹੀਂ ਹੋ ਰਹੀ ਹੈ, ਠੀਕ ਹੈ। ਔਰ ਉਹਨਾਂ ਦੇ ਨਾਲ ਜਿਹੜੇ ਸਪੈਸ਼ਲੀ ਛੋਟੇ ਛੋਟੇ ਬੱਚੇ ਵੀ ਰਹਿ ਰਹੇ ਨੇ ਪ੍ਰਿਜ਼ਨਰਸ ਦੇ ਨਾਲ, ਐਂਡ ਉਹ ਬੱਚਿਆਂ ਦੇ ਲਈ ਕੀ ਐਜੂਕੇਸ਼ਨ ਫੈਸਿਲਿਟੀਆਂ ਜਾਂ ਉਹਨਾਂ ਦੀ ਹੈਲਥ ਦੀਆਂ ਔਰ ਕੇਅਰ ਦੀਆਂ, ਉਹਨਾਂ ਦੇ ਖਾਣ ਪੀਣ ਦੀਆਂ, ਰਹਿਣ ਦੀਆਂ, ਖੇਲਣ ਦੀਆਂ, ਇਹ ਸਾਰਾ ਕੁਝ ਜਿਹੜਾ ਪ੍ਰੋਵਾਈਡ ਕੀਤਾ ਜਾ ਰਿਹਾ, ਇਹ ਸਭ ਠੀਕ ਹੈ, ਨਹੀਂ ਠੀਕ ਹੈ, ਇਹ ਸਿਰਫ ਫੈਸਿਲਿਟੀਆਂ ਨੂੰ ਦੇਖਣ ਦੇ ਲਈ ਇਸ ਟਾਈਮ ਅਸੀਂ ਜਾ ਰਹੇ ਹਾਂ।
ਮੈਡਮ, ਇੱਥੇ ਇੱਕ ਵੱਡਾ ਸਵਾਲ ਖਾਸ ਕਰਕੇ, ਕਿਉਂਕਿ ਮਹਿਲਾਵਾਂ ਦਾ ਜਿੱਥੇ ਜ਼ਿਕਰ ਆਉਂਦਾ, ਉੱਥੇ ਉਹਨਾਂ ਦੀ ਸੁਰੱਖਿਆ ਦਾ ਵੀ ਜ਼ਿਕਰ ਨਾਲ ਨਾਲ ਆ ਜਾਂਦਾ ਹੈ ਕਿ ਸੁਰੱਖਿਆ ਕਿਸ ਤਰੀਕੇ ਹੋਏਗੀ, ਉਸ ਨੂੰ ਲੈ ਕੇ ਵੀ ਜ਼ਿਕਰ ਕੀਤਾ ਜਾਂਦਾ। ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਹੈ ਦੇਖਿਆ ਜਾਊਗਾ ਖਾਸ ਕਰਕੇ?
ਬਿਲਕੁਲ, ਲਾਈਕ ਪ੍ਰਿਜ਼ਨ ਦੇ ਅੰਦਰ ਕੀ ਵਾਇਲੈਂਸ ਤੇ ਨਹੀਂ ਹੋ ਰਹੀ ਕੋਈ ਵੀ, ਜਾਂ ਜ਼ਬਰਦਸਤੀ ਕੋਈ ਕੋਈ ਕੰਮ ਤੇ ਨਹੀਂ ਕਰਾਇਆ ਜਾ ਰਿਹਾ, ਜਾਂ ਜਿਹੜਾ ਉਹ ਕੰਮ ਕਰ ਰਹੀਆਂ ਉਹਨਾਂ ਦੀ ਪ੍ਰੋਪਰ ਜਿਹੜੀ ਉਹਨਾਂ ਨੂੰ ਪੈਸੇ ਮਿਲਦੇ ਹੁੰਦੇ ਨੇ, ਵੇਜਸ ਮਿਲਦੀਆਂ ਹੁੰਦੀਆਂ, ਉਹ ਪ੍ਰੋਪਰ ਹੈ ਕਿ ਨਹੀਂ ਹੈ, ਤੇ ਅਸੀਂ ਉਹ ਪੂਰਾ ਇਸ ਟਾਈਮ ਦੇ ਉੱਤੇ ਦੇਖਾਂਗੇ। ਸਾਰਾ ਇਸ ਚੀਜ਼ ਨੂੰ ਮੋਨੀਟਰ ਕੀਤਾ ਜਾਏਗਾ।
ਠੀਕ ਹੈ। ਸੋ ਅਸੀਂ ਵੀ ਰਾਜ ਲਾਲੀ ਕੌਰ ਮੈਮ ਹੁਣਾਂ ਨਾਲ ਜਾਵਾਂਗੇ ਔਰ ਜੇਲ੍ਹ ਦਾ ਤੁਹਾਨੂੰ ਦੌਰਾ ਕਰਾਵਾਂਗੇ ਕਿ ਮਹਿਲਾਵਾਂ ਨੂੰ ਕਿਹੜੀਆਂ ਫੈਸਿਲਿਟੀਆਂ ਦੀ ਜ਼ਰੂਰਤ ਹੈ ਔਰ ਕੀ ਦੌਰੇ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ, ਉਹ ਵੀ ਤੁਹਾਨੂੰ ਜਾਣੂ ਕਰਾਵਾਂਗੇ। ਸੋ ਰਾਜ ਲਾਲੀ ਕੌਰ ਗਿੱਲ ਸਾਡੇ ਨਾਲ ਮੌਜੂਦ ਨੇ ਔਰ ਮੈਡਮ ਨਾਲ ਅਸੀਂ ਜ਼ਰੂਰ ਗੱਲਬਾਤ ਵੀ ਜਾਰੀ ਰੱਖਾਂਗੇ। ਤੁਹਾਨੂੰ ਦੱਸ ਦਈਏ ਕਿ ਅਸੀਂ ਰੋਪੜ ਜੇਲ੍ਹ ਵੱਲ ਨੂੰ ਜਾ ਰਹੇ ਹਾਂ ਔਰ ਉੱਥੇ ਅੱਜ ਮੈਡਮ ਦੀ ਵਿਜ਼ਿਟ ਹੈਗੀ ਹੈ। ਮੈਡਮ ਉੱਥੇ ਜਾ ਕੇ ਪੂਰਾ ਜਾਇਜ਼ਾ ਲੈਣਗੇ ਕਿ ਮਹਿਲਾਵਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਫੈਸਿਲਿਟੀ ਦਿੱਤੀ ਜਾਂਦੀ ਹੈ। ਸੋ ਮੈਡਮ, ਅਸੀਂ ਜਦੋਂ ਸ਼ੁਰੂਆਤ ਕੀਤੀ ਸੀ ਤਾਂ ਜ਼ਿਕਰ ਇੱਥੇ ਕੀਤਾ ਸੀਗਾ ਕਿ ਪ੍ਰੈਗਨੈਂਟ ਲੇਡੀਜ਼ ਨੂੰ ਖਾਸ ਕਰਕੇ ਜਿਹੜਾ ਹੈ ਕਾਫੀ ਜਿਹੜਾ ਕਹਿ ਸਕਦੇ ਹਾਂ ਕਿ ਜ਼ਰੂਰਤ ਹੁੰਦੀ ਹੈ ਉਸ ਟਾਈਮ ਤੇ, ਇੱਕ ਨਾਲ ਸਟਾਫ ਦੀ ਵੀ ਜ਼ਰੂਰਤ ਹੁੰਦੀ ਹੈ, ਕੋਈ ਦੇਖਭਾਲ ਕਰਨ ਦੀ ਵੀ ਜ਼ਰੂਰਤ ਹੁੰਦੀ ਹੈ। ਜੇ ਅਸੀਂ ਗੱਲ ਕਰੀਏ ਤਾਂ ਇੱਕ ਜੋ ਜੇਲ੍ਹ ਮੈਨੂਅਲ ਕਹਿੰਦਾ, ਸਭ ਤੋਂ ਅਹਿਮ ਚੀਜ਼ ਜਿਹੜੀ ਹੈ ਉਹ ਕੀ ਹੈਗੀ ਹੈ ਜੋ ਕਿ ਇੱਕ ਪ੍ਰੈਗਨੈਂਟ ਲੇਡੀ ਲਈ ਖਾਸ ਕਰਕੇ ਉਹ ਜੇਲ੍ਹਾਂ 'ਚ ਹੋਣੀ ਚਾਹੀਦੀ ਹੈ?
ਦੇਖੋ, ਪਹਿਲੀ ਗੱਲ ਤੇ ਪ੍ਰੈਗਨੈਂਟ ਲੇਡੀਜ਼ ਦੇ ਫੈਸਿਲਿਟੀਜ਼ ਤਾਂ ਹੁੰਦੀਆਂ ਨੇ, ਪਰ ਕਿੰਨੀਆਂ ਕੁ ਉੱਥੇ ਲਾਗੂ ਹੁੰਦੀਆਂ ਨੇ ਉਹ ਫੈਸਿਲਿਟੀਜ਼? ਜਿੱਦਾਂ ਉਹਨਾਂ ਨੂੰ ਅਲੱਗ ਰਹਿਣ ਦੀ ਜਗ੍ਹਾ ਵੀ ਦਿੱਤੀ ਜਾਂਦੀ ਹੈ, ਉਹਨਾਂ ਦਾ ਜਿਹੜਾ ਖਾਣਾ ਪੀਣਾ ਹੁੰਦਾ ਉਹ ਵੀ ਡਾਕਟਰ ਦੇ ਹਿਸਾਬ ਦੇ ਨਾਲ ਬਹੁਤ ਅੱਛਾ ਨਿਊਟ੍ਰੀਸ਼ਨਲ ਫੂਡ ਵੀ ਦਿੱਤਾ ਜਾਂਦਾ ਉਸ ਚੀਜ਼ ਨੂੰ। ਫਿਰ ਮੈਂਟਲ ਹੈਲਥ ਦੀ ਵੀ ਬੜੀ ਕੇਅਰ ਕੀਤੀ ਜਾਂਦੀ ਹੈ ਕਿ ਇਸ ਟਾਈਮ ਕੋਈ ਡਿਪਰੈਸ਼ਨ ਨਾ ਹੋਵੇ, ਉਹ ਆਪਣੀ ਫੈਮਿਲੀਜ਼ ਦੇ ਟੱਚ ਵਿੱਚ ਰਹਿ ਸਕੇ, ਮੈਂਟਲੀ ਠੀਕ ਰਹੇ, ਕਿਉਂਕਿ ਜਿਹੜਾ ਅਨਬੋਰਨ ਚਾਈਲਡ ਆ ਉਹਦਾ ਤਾਂ ਕੋਈ ਕਸੂਰ ਨਹੀਂ ਹੈਗਾ ਕਿ ਉਹ ਪ੍ਰਿਜ਼ਨ ਦੇ ਵਿੱਚ ਪੈਦਾ ਹੋ ਰਿਹਾ, ਉਹਦੇ ਉੱਤੇ ਕੋਈ ਅਸਰ ਨਾ ਆਵੇ। ਤੇ ਬੜੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਲੇਟੈਸਟਲੀ ਤੋਂ ਜਿਹੜਾ ਅਨੂਪ ਚਿਤਕਾਰਾ ਜੀ ਹੈਗੇ, ਜਸਟਿਸ ਚਿਤਕਾਰਾ ਜੀ, ਉਹਨਾਂ ਨੇ ਤੇ ਇੱਥੇ ਤੱਕ ਵੀ ਕੀਤਾ ਹੈ ਕਿ ਡਿਊਰਿੰਗ ਦਾ ਪ੍ਰੈਗਨੈਂਸੀ ਜਿਹੜੀਆਂ ਲੇਡੀਜ਼ ਹੈਗੀਆਂ ਇਹਨਾਂ ਨੂੰ ਬੇਲ ਦਿੱਤੀ ਜਾਣੀ ਚਾਹੀਦੀ ਹੈ ਫॉर 1 ਇਅਰ ਐਟਲੀਸਟ, ਜਦ ਤੱਕ ਕਿ ਉਹ ਬ੍ਰੈਸਟ ਫੀਡ ਕਰਦੀਆਂ ਨੇ, ਠੀਕ ਹੈ। ਔਰ ਇਹ ਸਿਰਫ ਇਸੇ ਕਰਕੇ ਕਿ ਜਿਹੜਾ ਚਾਈਲਡ ਹੈਗਾ ਉਹ ਕੱਲ ਨੂੰ ਇਹ ਚੀਜ਼ ਦਾ ਸਟਿਗਮਾ ਲੈ ਕੇ ਨਾ ਚੱਲੇ ਥਰੂ ਆਊਟ ਦਾ ਲਾਈਫ ਕਿ ਮੇਰਾ ਜਿਹੜਾ ਜਨਮ ਹੈ ਉਹ ਜੇਲ੍ਹ 'ਚ ਪੈਦਾ, ਜੇਲ੍ਹ 'ਚ ਹੋਇਆ ਹੈ। ਤਾਂ ਇਸ ਕਰਕੇ ਇਹ ਵੀ ਕੈਟਾਗਰੀਜ਼ ਨੇ। ਫਿਰ ਹੈਗੀਆਂ ਨੇ ਜਿਹੜੀਆਂ ਫੀਡਿੰਗ ਮਦਰਸ ਨੇ, ਜਿਨ੍ਹਾਂ ਦੇ ਨਾਲ ਬੱਚੇ ਰਹਿ ਰਹੇ ਨੇ ਜੇਲ੍ਹਾਂ ਦੇ ਅੰਦਰ, ਉਹਨਾਂ ਦੇ ਲਈ ਕੀ ਫੈਸਿਲਿਟੀਜ਼ ਨੇ? Now these children, they are not prisoners, they are innocent children. ਉਹਨਾਂ ਦੇ ਲਈ ਤੇ ਵਿਚਾਰਿਆਂ ਲਈ ਇੱਕ ਬਣ ਗਿਆ ਸਬੱਬ ਜਿਹੜਾ ਉੱਥੇ ਕਿ ਉਹਨਾਂ ਦੇ ਨਾਲ ਰਹਿ ਰਹੇ ਨੇ। ਉਹਨਾਂ ਦੇ ਲਈ ਜਿਹੜੀਆਂ ਫੈਸਿਲਿਟੀਜ਼ ਜੇਲ੍ਹ ਦੇ ਅੰਦਰ ਹੈ, education, health care, nutrition, food and all that with them, ਔਰ ਉਹਨਾਂ ਦੇ ਖੇਲਣ ਦੇ ਲਈ ਜਿਹੜੀਆਂ ਫੈਸਿਲਿਟੀਜ਼ ਨੇ ਤਾਂ ਕਿ ਔਰ ਕਾਉਂਸਲਰਸ ਉਹਨਾਂ ਦੇ, ਕਿ ਬੱਚਿਆਂ ਦੇ ਦਿਮਾਗ 'ਚ ਕੱਲ ਨੂੰ ਇਹ ਨਹੀਂ ਪੈਦਾ ਹੋਣਾ ਚਾਹੀਦਾ ਕਿ ਮੇਰੇ ਮਾਂ ਜਿਹੜੀ ਉਹ ਜੇਲ੍ਹ 'ਚ ਹੈਗੀ ਆ, ਤੇ ਉਹਨਾਂ ਦੀ ਪੂਰੀਆਂ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਨੇ। ਐਂਡ ਨਾਰਮਲੀ ਜਨਰਲੀ ਆਲਸੋ ਜਿਹੜੀਆਂ ਗਰਲਸ ਵੈਸਾ ਰਹਿ ਰਹੀਆਂ ਨੇ ਉੱਥੇ, ਉਹਨਾਂ ਦੇ ਨਾਲ ਕੋਈ ਵਾਇਲੈਂਸ ਤੇ ਨਹੀਂ ਹੋ ਰਹੀ, ਕੋਈ ਸੈਕਸ਼ੂਅਲ ਵਾਇਲੈਂਸ ਤੇ ਨਹੀਂ ਹੋ ਰਹੀ, ਕੋਈ ਫਿਜ਼ੀਕਲ ਵਾਇਲੈਂਸ ਤੇ ਨਹੀਂ ਹੋ ਰਹੀ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਦੇਖਣ ਦੇ ਲਈ ਕਿ ਲਾਗੂ ਨੇ, ਸਾਰੀਆਂ ਚੀਜ਼ਾਂ ਠੀਕ ਨੇ, ਉਹਨਾਂ ਦੇ ਲਈ ਹੀ ਜੇਲ੍ਹ ਵਿਜ਼ਿਟਸ ਕੀਤੀਆਂ ਜਾਂਦੀਆਂ। ਔਰ ਮੈਂ ਪੂਰੇ Punjab ਦੀਆਂ ਜਿਹੜੀਆਂ ਜੇਲ੍ਹਸ ਨੇ ਜਿੱਥੇ ਵਿਮਨ ਹੈਗੀਆਂ ਨੇ, ਉਹ ਸਭ ਨੂੰ ਵਿਜ਼ਿਟ ਕਰੂੰਗੀ and at the end of it ਆਪਣੀ ਰਿਪੋਰਟ ਬਣਾ ਕੇ I am going to send it to the jail minister, send it to the jail authorities.
and to the CM.
ਕਿਉਂਕਿ ਸਭ ਤੋਂ ਵੱਡੀ ਗੱਲ ਇੱਥੇ ਜੇਕਰ ਦੇਖੀ ਜਾਂਦੀ ਹੈ ਲੇਡੀਜ਼ ਦੀ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਸੁਰੱਖਿਆ ਦਾ ਜ਼ਿਕਰ ਕੀਤਾ ਜਾਂਦਾ, ਤੁਸੀਂ ਵੀ ਜ਼ਿਕਰ ਕੀਤਾ ਕਿ ਕੋਈ ਲੇਡੀ ਸੈਕਸ਼ੂਅਲੀ ਹੈਰਸ ਤਾਂ ਨਹੀਂ ਹੋ ਰਹੀ ਜਾਂ ਇਹ ਸਭ ਚੀਜ਼ਾਂ ਨਹੀਂ ਹੋ ਰਹੀਆਂ। ਕਈ ਵਾਰੀ ਇਹ ਚੀਜ਼ਾਂ, ਇਹ ਹਾਲੇ ਤੱਕ ਇਦਾਂ ਦਾ ਸ਼ਾਇਦ ਕੋਈ ਕੇਸ ਨਹੀਂ ਆਇਆ ਜਾਂ ਇੱਕ ਅੱਧਾ ਵਿਰਲਾ ਕੇਸ ਆਇਆ ਵੀ ਸੀਗਾ। ਕਈ ਵਾਰੀ ਲੇਡੀਜ਼ ਜਿਹੜੀਆਂ ਨੇ ਉਹ ਚੁੱਪ ਕਰ ਜਾਂਦੀਆਂ ਨੇ, ਉਹ ਦੱਸਦੀਆਂ ਨਹੀਂ ਕਿ ਉਹਨਾਂ ਨਾਲ ਇਹ ਚੀਜ਼ ਹੋ ਗਈ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਚੀਜ਼ ਹੋਈ ਹੈ। ਉਹਨਾਂ ਸਭ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਪ੍ਰੀਵੈਂਟ ਕਰਨ ਦੇ ਲਈ ਜਿਹੜੇ ਕਦਮ ਚੱਕਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਬਹੁਤ ਵਾਰ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ ਜਾਂ ਫਿਰ ਜੇ ਨਹੀਂ ਵੀ ਹੋਈਆਂ, ਖੁਦਾ ਜੇ ਹੋ ਗਈਆਂ ਨੇ, ਤੇ ਉਹ ਲੇਡੀ ਕਿਸ ਤਰੀਕੇ ਨਾਲ ਕਿਸ ਨੂੰ ਅਪਰੋਚ ਕਰੇ? ਕਿਉਂਕਿ at the day end jail authority ਉੱਥੇ ਹੈਗੀ ਹੈ, ਜਿਹੜੇ ਸ਼ਾਇਦ ਜਿਹਦੇ ਉੱਤੇ ਇਲਜ਼ਾਮ ਲਗਾਏ ਜਾਣੇ ਨੇ ਉਹ ਵੀ ਉੱਥੇ ਹੀ ਰਹਿਣਗੇ।
ਦੇਖੋ, ਜਿਹੜੀ ਜੇਲ੍ਹ ਹੈ ਨਾ, ਪਹਿਲੀ ਗੱਲ ਤੇ ਇਹਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਕਿਉਂਕਿ ਕਿਸੇ ਨੇ ਕਸੂਰ ਕੀਤਾ ਹੈ ਬਾਹਰ, ਚਾਹੇ ਉਹ ਕਿਸੇ ਕਿਸਮ ਦਾ ਵੀ ਕਸੂਰ ਹੈ, ਕਿ ਜੇਲ੍ਹ ਉਹਨਾਂ ਨੂੰ ਕੁੱਟ ਮਾਰਨ ਲਈ ਹੈ। Jail is considered to be a, ਜਿੱਦਾਂ ਕਹਿੰਦੇ ਨੇ ਕਰੈਕਸ਼ਨ ਸੈਂਟਰਸ ਹੁੰਦੇ ਨੇ, ਸੁਧਾਰ ਗ੍ਰਹਿ ਨੇ ਇਹ।
ਸੁਧਾਰ ਗ੍ਰਹਿ ਕਹਿੰਦੇ।
ਉਹ ਸੁਧਾਰ ਦੇ ਲਈ ਕਿਹੜੀਆਂ ਅਸੀਂ ਫੈਸਿਲਿਟੀਜ਼ ਯੂਜ਼ ਕਰ ਰਹੇ ਹਾਂ ਉਹਨਾਂ ਦੇ ਲਈ, ਠੀਕ ਹੈ। ਅਗਰ ਕੋਈ ਵਾਇਲੈਂਸ ਐਦਾਂ ਹੁੰਦੀ ਹੈ, ਜੇ ਇੱਕ ਲੇਡੀ ਹੈ, ਜੇ ਸੈਕਸ਼ੂਅਲ ਵਾਇਲੈਂਸ ਹੈ ਜਾਂ ਵੈਸੇ ਫਿਜ਼ੀਕਲ ਵਾਇਲੈਂਸ ਹੈ ਉੱਤੇ, ਉਹ ਕਿਉਂ ਹੋ ਰਹੀ ਹੈ ਔਰ ਕਿਸ ਕਰਕੇ ਉਹ ਚੁੱਪ ਰਹੀਆਂ ਜਾਂਦੀਆਂ ਜਾਂ ਕੋਈ ਦਬਾਅ ਤੇ ਨਹੀਂ ਹੈ ਉਹਨਾਂ ਦੇ ਉੱਤੇ ਕਿਸੇ ਵੀ ਕਿਸਮ ਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਤੁਸੀਂ ਉਦੋਂ ਹੀ ਪਤਾ ਕਰ ਸਕਦੇ ਹੋ ਜਦੋਂ ਤੁਸੀਂ 1 ਟੂ 1 ਲੋਕਾਂ ਨੂੰ ਮਿਲਦੇ ਹੋ, ਉੱਥੇ ਜਾ ਕੇ ਪ੍ਰਿਜ਼ਨਰਸ ਨੂੰ ਮਿਲਦੇ ਹੋ, ਅਥਾਰਟੀਜ਼ ਨੂੰ ਮਿਲਦੇ ਹੋ। ਔਰ ਜਿਹੜੇ ਪ੍ਰਿਜ਼ਨਰਸ ਨੇ, ਉਹਨਾਂ ਦੇ ਵੀ ਆਪਣੇ ਰਾਈਟਸ ਨੇ। ਉਹਨਾਂ ਦਾ ਰਾਈਟਸ ਹੈਗੇ ਨੇ ਕਿ ਜਸਟਿਸ, ਉਹਨਾਂ ਦੀ ਜਿਹੜੀ ਲੀਗਲ ਜਿਹੜੀ ਏਡ ਹੈ, ਉਹਨਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ ਗਵਰਨਮੈਂਟ ਦੀ ਤਰਫ ਤੋਂ। Is it provided or not provided, right? ਉਹਨਾਂ ਦਾ ਰਾਈਟ ਹੈਗਾ ਕਿ ਉਹ ਆਪਣੀ ਹਫਤੇ ਦੇ ਵਿੱਚ ਜਿੰਨਾ ਵੀ ਮੈਨੂਅਲ 'ਚ ਲਿਖਿਆ ਹੋਏਗਾ ਕਿ they can make calls to their families. Okay, so all these facilities ਜਿਹੜੀਆਂ ਨੇ, ਇਹ ਪ੍ਰੋਵਾਈਡਡ ਪੂਰੀਆਂ ਹੈ ਜਾਂ ਨਹੀਂ ਹੈ, ਉਹਨਾਂ ਦੇ ਲਈ ਇਹ ਵਿਜ਼ਿਟ ਹੈ ਟੂ ਮੇਕ ਸ਼ੋਰ ਕਿ ਆਲ these things like ਜਿਹੜਾ ਸਾਡਾ ਨੈਸ਼ਨਲ ਪ੍ਰਿਜ਼ਨ ਮੈਨੂਅਲ ਹੈ, ਉਹ ਪੂਰੀ ਤਰ੍ਹਾਂ ਲਾਗੂ ਕੀਤਾ ਜਾ ਰਿਹਾ ਹੈ।
ਇੱਥੇ ਇੱਕ ਮੈਮ ਸਵਾਲ ਇਹ ਵੀ ਆਉਂਦਾ, ਕਿਉਂਕਿ ਜਿੱਥੇ ਮਹਿਲਾਵਾਂ ਦੇ, ਜਿੱਦਾਂ ਆਪਾਂ ਜ਼ਿਕਰ ਪਹਿਲਾਂ ਵੀ ਕੀਤਾ ਕਿ ਸੁਧਾਰ ਗ੍ਰਹਿ ਹੁੰਦੇ ਨੇ, ਮਹਿਲਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਅਕਸਰ ਜਿਹੜਾ ਘਰ ਦੀ ਗ੍ਰਹਿਣੀਆਂ ਮੰਨਿਆ ਜਾਂਦਾ ਜਾਂ ਫਿਰ ਮਹਿਲਾਵਾਂ ਦਾ ਇੱਕ ਦਰਜਾ ਜਿਹੜਾ ਉਹ ਕਾਫੀ ਉੱਚਾ ਦਰਜਾ ਖਾਸ ਕਰਕੇ ਭਾਰਤ ਦੇ ਵਿੱਚ ਮੰਨਿਆ ਜਾਂਦਾ ਹੈ। ਕੀ ਜਦੋਂ ਮਹਿਲਾਵਾਂ ਕੁਝ ਅਜਿਹੀਆਂ ਘਟਨਾਵਾਂ ਦਾ ਜਾਂ ਘਟਨਾਵਾਂ ਕਰ ਲੈਂਦੀਆਂ ਨੇ ਜਾਂ ਫਿਰ ਕੁਝ ਜਿਸ ਕਰਕੇ ਉਹਨਾਂ ਨੂੰ ਸਜ਼ਾ ਭੋਗਣ ਲਈ ਜੇਲ੍ਹ 'ਚ ਜਾਣਾ ਪੈਂਦਾ, ਲੱਗਦਾ ਨਹੀਂ ਕਿ ਉੱਥੇ ਵੀ ਕੋਈ ਅਜਿਹੇ ਕਾਉਂਸਲਿੰਗ ਸੈਂਟਰਸ ਜਿਹੜੇ ਨੇ ਉਹ ਖਾਸ ਕਰਕੇ ਹੋਣੇ ਚਾਹੀਦੇ ਨੇ ਮਹਿਲਾਵਾਂ ਦੇ ਲਈ, ਜੋ ਕਿ ਮਹਿਲਾਵਾਂ ਫਿਰ ਭਾਵੇਂ ਉਹ ਭਟਕ ਗਈਆਂ ਨੇ ਜਾਂ ਫਿਰ ਕੋਈ ਰਸਤਾ, ਜਿਹਨੂੰ ਕਹਿੰਦੇ ਨੇ ਕਿ ਜ਼ਿੰਦਗੀ ਦਾ ਰਸਤਾ ਭਟਕ ਗਈਆਂ, ਜਿਸ ਕਰਕੇ ਇਹੋ ਜਿਹੀਆਂ ਕੋਈ ਚੀਜ਼ਾਂ ਹੋ ਗਈਆਂ, ਜਿਸ ਕਰਕੇ ਉਹਨਾਂ ਨੂੰ ਸਜ਼ਾ ਭੋਗਣੀ ਪੈ ਰਹੀ ਹੈ, ਉਸ ਨੂੰ ਲੈ ਕੇ ਕੁਝ ਪ੍ਰਬੰਧ ਜਿਹੜੇ ਜੇਲ੍ਹਾਂ 'ਚ ਕਿਸ ਤਰੀਕੇ ਨਾਲ ਹੋਣੇ ਚਾਹੀਦੇ ਨੇ, ਖਾਸ ਕਰ ਮਹਿਲਾਵਾਂ ਦੇ ਮੈਂਟਲ ਸਟੇਟਸ ਨੂੰ ਲੈ ਕੇ?
ਦੇਖੋ, ਜਿਹੜੀ ਕਾਉਂਸਲਿੰਗ ਤੇ ਬਹੁਤ ਜ਼ਰੂਰੀ ਹੈ ਇਸ ਚੀਜ਼ ਦੇ ਨਾਲ, ਪਰ ਮੈਨੂੰ ਲੱਗਦਾ ਕਿ ਵੋਕੇਸ਼ਨਲ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਇਹਨਾਂ ਦੇ ਨਾਲ, ਕਿ ਤਦ ਤੱਕ ਜਦ ਤੱਕ ਵੀ ਉਹਦੀ ਸਜ਼ਾ ਹੈ, ਜਿੰਨੇ ਵੀ ਸਾਲ ਉਹਨੇ ਲਾਣੇ ਆ, ਮਹੀਨੇ ਲਾਣੇ ਨੇ ਉੱਥੇ, ਕੋਈ ਐਸੀ ਵੋਕੇਸ਼ਨਲ ਜਿਹੜੀ ਇਹ ਟ੍ਰੇਨਿੰਗ ਹੋਵੇ ਕਿ ਜਦੋਂ ਉਹ ਬਾਹਰ ਆਵੇ ਸੁਸਾਇਟੀ ਦੇ ਅੰਦਰ, ਉਹ ਆਪਣੀ ਇਕਨੋਮਿਕਲੀ ਇੰਡੀਪੈਂਡੈਂਟ ਹੋਣ ਦੇ ਲਈ ਕੁਝ ਨਾ ਕੁਝ ਕਰ ਸਕੇ। ਔਰ ਮੈਂ ਮੋਸਟਲੀ ਦੇਖਿਆ ਕਿ ਜੇਲ੍ਹ 'ਚ ਜਿਹੜੀਆਂ ਲੇਡੀਜ਼ ਜਾ ਰਹੀਆਂ ਨੇ, ਕ੍ਰਾਈਮ ਜਿਹੜਾ ਅੱਜ ਕੱਲ੍ਹ ਨਾ ਮੈਂ ਦੇਖਿਆ ਕਿ ladies the partnership in the crime ਜ਼ਿਆਦਾ ਹੋ ਰਿਹਾ।
ਉਹ ਇਸ ਕਰਕੇ ਹੋ ਰਿਹਾ ਕਿ ਜਿਹੜੇ ਆਪਣੇ ਘਰ ਦੇ ਹੈਗੇ ਨੇ ਹਸਬੈਂਡਸ ਨੇ, ਜਾਂ ਤਾਂ ਉਹ ਨਸ਼ਿਆਂ 'ਚ ਪੈ ਗਏ ਨੇ ਕਿਤੇ, ਜਾਂ ਉਹ ਨਹੀਂ ਕਮਾ ਰਹੇ ਕਿਤੇ ਜਾਂ ਕੁਝ ਹੈ, ਤੇ ਉਹ ਸੋਚਦੇ ਨੇ ਕਿ ਮੈਨੂੰ ਇੱਕ ਕਮਾਉਣ ਦਾ ਜ਼ਰੀਆ ਚਾਹੀਦਾ, ਤੇ ਇੱਕ ਈਜ਼ੀ ਵੇ ਲੱਭ ਲੈਂਦੀਆਂ ਨੇ ਕਿ ਕਿਸੇ ਕ੍ਰਾਈਮ 'ਚ ਇਨਵੋਲਵ ਹੋ ਕੇ ਫਟਾਫਟ ਪੈਸੇ ਮਿਲ ਜਾਂਦੇ ਨੇ। ਉਸ ਚੀਜ਼ ਨੂੰ ਇੱਕ ਓਵਰਕਮ ਕਰਨ ਦੇ ਲਈ ਵੋਕੇਸ਼ਨਲ ਟ੍ਰੇਨਿੰਗ ਜਿਹੜੀ ਆ ਉਹਨਾਂ ਦੀ, ਉਹ ਬਹੁਤ ਜ਼ਰੂਰੀ ਹੈ। ਔਰ ਵੋਕੇਸ਼ਨਲ ਟ੍ਰੇਨਿੰਗ ਇਹੋ ਜਿਹੀ ਹੋਣੀ ਚਾਹੀਦੀ ਹੈ, ਨਾ ਕਿ ਥੋੜੀ ਬਹੁਤ ਇੱਕ ਕੰਮ ਕਰਨ ਲਈ, ਜਰਾ ਜਿਹਾ ਦਿਖਾਉਣ ਦੇ ਲਈ ਕੋਈ ਵੋਕੇਸ਼ਨਲ ਟ੍ਰੇਨਿੰਗ ਬਣ ਜੇ, ਪਰ ਐਸੀ ਵੋਕੇਸ਼ਨਲ ਟ੍ਰੇਨਿੰਗ ਜਦੋਂ ਉਹ ਬਾਹਰ ਆਵੇ, ਉਹ ਆਪਣੇ ਲਈ ਇੱਕ ਕਮਾਈ ਕਰ ਸਕੇ ਉਸ ਚੀਜ਼ ਦੇ ਲਈ। ਇਹ ਬਹੁਤ ਜ਼ਰੂਰੀ ਹੈ। ਕਾਉਂਸਲਿੰਗ ਬੜੀ ਜ਼ਰੂਰੀ ਹੈ, ਕਿਉਂਕਿ ਸਟਿਗਮਾ ਜਿਹੜਾ ਹੁੰਦਾ ਨਾ, ਹੁਣ ਲੇਡੀ ਨੂੰ ਲੱਗ ਪਤਾ ਹੈ ਕਿ ਮੈਂ ਜੇਲ੍ਹ 'ਚ ਵਾਪਸ ਜਾ ਰਹੀ ਹਾਂ, ਹੁਣ ਮੈਂ ਜਦੋਂ ਵਾਪਸ ਜਾਣਾ ਸੁਸਾਇਟੀ ਦੇ ਅੰਦਰ, ਰਿਲੇਟਿਵਸ ਦੇ ਅੰਦਰ, ਕਿ ਸਭ ਨੇ ਕਹਿਣਾ ਜੇਲ੍ਹ ਕੱਟ ਕੇ ਆਈ ਹੈ, ਕਿ ਉਸ ਸਟਿਗਮਾ ਨੂੰ ਓਵਰਕਮ ਕਰਨ ਦੇ ਲਈ ਇਹ ਕਾਉਂਸਲਰਸ ਵੀ ਹੋਣੇ ਚਾਹੀਦੇ ਨੇ, ਵੋਕੇਸ਼ਨਲ ਟ੍ਰੇਨਿੰਗ ਜਿਹੜੀਆਂ ਪ੍ਰੋਪਰ ਹੋਣੀਆਂ ਚਾਹੀਦੀਆਂ।
ਠੀਕ ਹੈ। ਸੋ ਇਹ ਨੇ ਸਾਡੇ ਨਾਲ ਰਾਜ ਲਾਲੀ ਕੌਰ ਮੈਮ, ਜੋ ਕਿ ਅੱਜ ਰੋਪੜ ਜੇਲ੍ਹ 'ਚ ਜਾ ਰਹੇ ਨੇ। ਜੇਲ੍ਹ 'ਚ ਜਾ ਕੇ ਪੂਰਾ ਦੌਰਾ ਇਹਨਾਂ ਵੱਲੋਂ ਕੀਤਾ ਜਾਏਗਾ ਕਿ ਜੇਲ੍ਹ 'ਚ ਕਿਹੜੀਆਂ ਚੀਜ਼ਾਂ ਮਹਿਲਾਵਾਂ ਦੀ ਜਿਹੜੀਆਂ ਨੇ ਉਹ ਬੇਹੱਦ ਜ਼ਰੂਰੀ ਨੇ। ਹਾਲਾਂਕਿ ਅਸੀਂ ਗੱਲਬਾਤ ਜਿਹੜੀ ਹੈ ਪ੍ਰੈਗਨੈਂਟ ਲੇਡੀਜ਼ ਨੂੰ ਲੈ ਕੇ ਕੀਤੀ ਹੈ, ਖਾਸ ਕਰਕੇ ਲੇਡੀਜ਼ ਲਈ ਕਿਸ ਤਰੀਕੇ ਦੇ ਨਾਲ ਟ੍ਰੇਨਿੰਗਸ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਜਦੋਂ ਉਹ ਬਾਹਰ ਆਉਣ ਤਾਂ ਆਪਣੀ ਜ਼ਿੰਦਗੀ ਨੂੰ ਜਿਹੜਾ ਹੈ ਇੱਕ ਬਿਨਾਂ ਕਿਸੇ ਕਹਿ ਲਈਏ ਕਿ ਭ੍ਰਮ ਤੋਂ ਜਾਂ ਬਿਨਾਂ ਕਿਸੇ ਚੀਜ਼ ਤੋਂ ਬਿਤਾ ਸਕਣ, ਉਸ ਚੀਜ਼ ਤੋਂ ਕਿਸ ਤਰੀਕੇ ਲੜਾਈ ਕਰਨੀ ਹੈ ਔਰ ਹਰ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸਿੱਧੇ ਤੌਰ ਦੇ ਉੱਤੇ ਇੱਕ ਸੁਧਰੀ ਹੋਈ ਇਨਸਾਨ ਦੇ ਤੌਰ ਦੇ ਉੱਤੇ ਕਰਨੀ ਨੇ, ਉਸ ਨੂੰ ਲੈ ਕੇ ਕਿਹੜੇ ਪ੍ਰਬੰਧ ਹੋਣੇ ਚਾਹੀਦੇ ਨੇ, ਉਸ ਬਾਰੇ ਜਿਹੜੀ ਹੈ ਚਰਚਾ ਕੀਤੀ ਹੈ। ਔਰ ਹੁਣ ਕੁਝ ਹੀ ਸਮੇਂ ਤੱਕ ਅਸੀਂ ਜਿਹੜਾ ਰੋਪੜ ਜੇਲ੍ਹ ਪਹੁੰਚ ਜਾਵਾਂਗੇ, ਮੈਡਮ ਅੰਦਰ ਜਾਣਗੇ, ਉਸ ਤੋਂ ਬਾਅਦ ਅਸੀਂ ਜ਼ਰੂਰ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਗੱਲਬਾਤ ਜਿਹੜੀ ਹੈ ਉਹਨਾਂ ਦੀ ਜਿਹੜੀਆਂ ਫੀਮੇਲ ਕੈਦੀ ਨੇ ਉਹਨਾਂ ਨਾਲ ਹੋਈ ਹੈ ਔਰ ਕੀ ਕੁਝ ਉਹਨਾਂ ਦੀ ਮੰਗ ਸੀਗੀ ਔਰ ਕਿਸ ਤਰੀਕੇ ਨਾਲ ਰਿਪੋਰਟ ਦੇ ਵਿੱਚ ਇਹਨਾਂ ਦੀ ਚੀਜ਼ਾਂ ਜਿਹੜੀਆਂ ਉਹ ਆਉਣਗੀਆਂ।
जो इनको काम करने का मिलते हैं पैसे, उसमें से कटता
नहीं, अपने घर से भी डलवा लेते हैं। काम करने का तो उनको मिलता है जो कन्विक्टेड है। They as on date there is 2 around 30 to 50, around 50%.
कभी छुपाना नहीं, हम इसीलिए आए हैं। कभी कुछ होता है, दिल में कुछ होता है। Stay present fine. So what is जो इनको काम करने का मिलते हैं पैसे, उसमें से कटता
नहीं, अपने घर से भी डलवा लेते हैं। काम करने का तो उनको मिलता है जो कन्विक्टेड है। They as on date there is 275 only inmates हैं जो कन्विक्टेड है, अदरवाइज बाकी हैं सेवन।
सब ट्रायल।
ਸੋ ਰੂਪਨਗਰ ਜ਼ਿਲ੍ਹਾ ਜੇਲ੍ਹ ਦੇ ਵਿੱਚੋਂ ਅਸੀਂ ਹੁਣ ਬਾਹਰ ਆ ਚੁੱਕੇ ਹੋਏ ਹਾਂ ਔਰ ਮੈਡਮ ਰਾਜ ਲਾਲੀ ਕੌਰ ਗਿੱਲ ਸਾਡੇ ਨਾਲ ਮੌਜੂਦ ਨੇ। ਮੈਡਮ ਨਾਲ ਜ਼ਰੂਰ ਗੱਲਬਾਤ ਕਰਾਂਗੇ। ਮੈਡਮ ਜੀ, ਜੋ ਤੁਹਾਡਾ ਮਕਸਦ ਸੀਗਾ ਅੰਦਰ ਜਾ ਕੇ ਪੂਰਾ ਦੌਰਾ ਕਰਨ ਦਾ, ਪੂਰਾ ਮੁਆਇਨਾ ਕਰਨ ਦਾ, ਕਿ ਖਾਸ ਕਰ ਜਿਹੜੀਆਂ ਮਹਿਲਾਵਾਂ ਹੈਗੀਆਂ ਉਹਨਾਂ ਨੂੰ ਕੀ ਦਿੱਕਤ ਹੈਗੀ ਹੈ, ਜਦੋਂ ਤੁਸੀਂ ਅੰਦਰ ਗਏ ਕੀ ਕੁਝ ਉੱਥੇ ਦੇਖਣ ਨੂੰ ਮਿਲਿਆ ਤੁਹਾਨੂੰ? ਕੁਝ ਤਸਵੀਰਾਂ ਵੀ ਜ਼ਰੂਰ ਸਾਹਮਣੇ ਆਈਆਂ, ਹਾਲਾਂਕਿ ਇੱਕ ਰੰਗਾਰੰਗ ਪ੍ਰੋਗਰਾਮ ਜਿਹੜਾ, ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਪਰ ਕੀ ਕੁਝ ਅੰਦਰ ਸੀਗਾ, ਕੀ ਕੁਝ ਘਾਟਾ ਦਿਖਿਆ ਤੁਹਾਨੂੰ?
ਦੇਖੋ, ਇਦਾਂ ਹੈ ਕਿ ਜਦੋਂ ਮੈਂ ਅੰਦਰ ਗਈ ਹਾਂ ਤੇ ਬਹੁਤ ਅੱਛਾ ਇੱਕ ਕਲਚਰਲ ਪ੍ਰੋਗਰਾਮ ਇਨਮੇਟਸ ਨੇ ਕੀਤਾ ਹੋਇਆ ਸੀਗਾ ਐਂਡ ਵੈਰੀ ਨਾਈਸ। ਉਹਦੇ ਵਿੱਚ ਬੜੀਆਂ ਯੰਗ ਗਰਲਸ ਵੀ ਹੈਗੀਆਂ ਸੀਗੀਆਂ, ਬਹੁਤ ਅੱਛਾ ਪ੍ਰੋਗਰਾਮ ਸੀ। ਮਗਰ ਉਹ ਪ੍ਰੋਗਰਾਮ ਤੋਂ ਬਾਅਦ ਮੇਰਾ ਮਕਸਦ ਤੇ ਸਿਰਫ ਇਹ ਸੀਗਾ ਦੇਖਣਾ ਕਿ ਜਿਹੜੀ ਖੁਸ਼ੀ ਦਿਖਾ ਰਹੇ ਨੇ ਉਸ ਟਾਈਮ ਕਲਚਰਲ ਪ੍ਰੋਗਰਾਮ ਦੇ ਅੰਦਰ, ਤੇ ਉਹਨਾਂ ਦਾ ਦੁੱਖ ਕਿੰਨਾ ਹੈ ਪਿੱਛੇ ਉਸ ਚੀਜ਼ ਦੇ। ਤਾਂ ਉਸ ਤੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਕਹਿਤਾ ਸੀ ਕਿ ਤੁਸੀਂ ਸਾਰੇ ਜਾਓ ਤੇ ਮੈਂ 1 ਟੂ 1 ਸਭ ਦੇ ਨਾਲ ਗੱਲ ਕਰਨੀ ਹੈ। ਤਾਂ ਮੈਂ ਇੱਕ ਇੱਕ ਇਨਮੇਟ ਦੇ ਨਾਲ ਗੱਲ ਵੀ ਕੀਤੀ ਹੈ। ਉੱਥੇ ਅਬਾਊਟ 70 75 ਹੈਗੇ ਸੀਗੇ। ਉਹਨਾਂ ਦੇ ਵਿੱਚੋਂ ਕੁਝ ਤੇ ਬੜੀ ਬਜ਼ੁਰਗ ਮਹਿਲਾ ਸੀਗੀਆਂ, ਜਿਹੜੇ ਕਿ 70 ਸਾਲ ਤੋਂ ਵੀ ਉੱਪਰ ਦੀ ਉਮਰ ਦੀਆਂ ਹੈਗੀਆਂ ਸੀਗੀਆਂ। ਮੈਂ ਉਹਨਾਂ ਨੂੰ ਪੁੱਛਿਆ ਵੀ ਕਿ ਕਿਸ ਕਰਕੇ ਤੁਸੀਂ ਇਸ ਉਮਰ ਦੇ ਵਿੱਚ, ਤੇ ਉਹਨਾਂ ਨੇ ਬੜਾ ਉਸ ਟਾਈਮ ਤੇ ਬੜਾ ਜਦੋਂ ਕਲਚਰ ਪ੍ਰੋਗਰਾਮ ਚੱਲ ਰਿਹਾ ਸੀ, ਸਾਰੇ ਹੱਸ ਕੇ ਤਾਲੀਆਂ ਮਾਰ ਕੇ ਗਿੱਧਾ ਪਾ ਰਹੇ ਸੀ। ਮਗਰ ਜਦੋਂ ਹੀ ਮੈਂ ਉਹਨਾਂ ਨੂੰ ਪੁੱਛਿਆ ਤੇ ਉਹਨੇ ਰੋਣਾ ਸ਼ੁਰੂ ਕਰ ਦਿੱਤਾ। ਤੇ ਉਹਨਾਂ ਨੇ ਕਿਹਾ ਜੀ ਕਿਸੇ ਦੀ ਕੋਈ ਪ੍ਰੋਬਲਮ ਸੀ, ਛੋਟਾ ਮੋਟਾ ਸੀ। ਉਹ ਕਹਿੰਦੇ ਜੀ ਮੇਰੀ ਨੂੰਹ ਨੇ ਫਾਹਾ ਲਾ ਕੇ ਮਰ ਗਈ ਸੀ, ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀ, ਮੈਂ ਤਾਂ ਉੱਥੇ ਹੈ ਵੀ ਨਹੀਂ ਸੀ ਜਦੋਂ ਐਕਟ ਹੋਇਆ, ਲੇਕਿਨ ਮੈਨੂੰ ਪੁਲਿਸ ਨੇ ਫਿਰ ਵੀ ਇਹਦੇ ਅੰਦਰ ਪਾਇਆ ਹੋਇਆ ਤੇ ਮੇਰਾ ਟ੍ਰਾਇਲ ਚੱਲ ਰਿਹਾ। ਤਾਂ ਉਹ ਚੀਜ਼ ਨੂੰ ਦੇਖ ਕੇ ਬੜੀ ਦੁੱਖ ਵੀ ਲੱਗਿਆ ਕਿ ਇਹ ਉਮਰ ਨਹੀਂ ਹੈ ਉਹਨਾਂ ਦੀ ਇਸ ਟਾਈਮ ਦੇ ਉੱਤੇ ਉੱਥੇ ਬੈਠਣ ਦੀ। ਉਹ ਵੀ ਨੋਟ ਕੀਤਾ। ਫਿਰ ਕੁਝ ਹੈਗੀਆਂ ਸੀ ਲੜਕੀਆਂ, ਬਹੁਤ ਹੀ ਯੰਗ ਕੁੜੀਆਂ, ਕੋਈ ਕਰੀਬ 30 32 ਦੇ ਕਰੀਬ ਹੈਗੀਆਂ ਨੇ। ਉਹ ਕਹਿੰਦੇ ਮੋਹਾਲੀ ਦੇ ਵਿੱਚ ਕੋਈ ਉਹਨਾਂ ਦੀ ਕੋਈ ਪ੍ਰਾਈਵੇਟ ਕੰਪਨੀ ਹੈਗੀ ਸੀ, ਟਰੈਵਲਿੰਗ ਕੰਪਨੀ, ਕਾਲਿੰਗ ਕੰਪਨੀ, ਉਹਨਾਂ 'ਚ ਉਹਨਾਂ ਨੇ ਕੰਮ ਕੀਤਾ, ਪਰ ਉਹ ਕੰਪਨੀ ਫਰਾਡ ਨਿਕਲੀਆਂ। ਲੇਕਿਨ ਇਹਨਾਂ ਨੂੰ ਵੀ ਪੁਲਿਸ ਨੇ ਚੁੱਕ ਕੇ ਇੱਥੇ ਪਾਇਆ ਹੋਇਆ, ਉਹਨਾਂ ਦਾ ਵੀ ਟ੍ਰਾਇਲ ਚੱਲ ਰਿਹਾ।
ਮਤਲਬ ਗੁਨਾਹ ਉਹਨਾਂ ਦਾ ਨਹੀਂ ਸੀਗਾ, ਪਰ ਸਜ਼ਾ, ਗੁਨਾਹ ਕਿਸੇ ਹੋਰ ਦਾ, ਸਜ਼ਾ ਇਹਨਾਂ ਨੂੰ ਮਿਲ ਰਹੀ ਸੀ।
ਨਹੀਂ ਸੀ। ਉਹਨਾਂ ਦਾ ਗੁਨਾਹ ਇੰਨਾ ਹੀ ਸੀਗਾ ਕਿ ਉਹਨਾਂ ਨੇ ਬਿਨਾਂ ਸੋਚੇ ਸਮਝੇ ਦੇਖੇ ਹੋਏ ਵੀ ਕੀ ਕੰਪਨੀ ਹੈਗੀ, ਉਹਨਾਂ ਨੇ ਜੁਆਇਨ ਕਰ ਲਿਆ ਉਸ ਕੰਪਨੀ ਨੂੰ। ਇਹ ਟ੍ਰਾਇਲ ਚੱਲ ਰਿਹਾ ਉਹਨਾਂ ਦਾ, ਹਲੇ ਉਹ 2-2 3-3 ਮਹੀਨੇ ਦੇ ਅੰਦਰ ਬੈਠੇ ਹੋਏ ਨੇ। ਤੇ ਬੜੀਆਂ ਹੋਰ ਵੀ ਇਹੋ ਜਿਹੀਆਂ ਲੇਡੀਜ਼ ਹੈਗੀਆਂ ਸੀਗੀਆਂ, ਔਰ ਜ਼ਿਆਦਾਤਰ ਮਹਿਲਾਵਾਂ ਐਨਡੀਪੀਐਸ ਐਕਟ ਦੇ ਅੰਦਰ ਸੀਗੀਆਂ, ਉਹਦੇ ਅੰਦਰ ਹੈਗੀਆਂ ਨੇ। ਮਗਰ ਉਹਨਾਂ ਕੋਈ 4 ਸਾਲ ਤੋਂ ਅੰਦਰ ਹੈ, ਕੋਈ 3 ਸਾਲ ਤੋਂ ਅੰਦਰ ਹੈ, ਉਹ ਟ੍ਰਾਇਲ ਪੀਰੀਅਡ ਹੀ ਨਹੀਂ ਖਤਮ ਹੋਣ ਚ ਆ ਰਿਹਾ। ਕਨਵਿਕਸ਼ਨ ਤੇ ਹੋਈ ਨਹੀਂ ਉਹਨਾਂ ਦੀ ਹਲੇ ਤੱਕ ਕੋਈ ਵੀ। ਤੇ ਇਹ ਜਿਹੜਾ ਦੇਖ ਕੇ ਬਹੁਤ ਦੁੱਖ ਲੱਗਿਆ ਕਿ ਇਹਨਾਂ ਦਾ ਜਿਹੜਾ ਪੀਰੀਅਡ, ਟ੍ਰਾਇਲ ਪੀਰੀਅਡ ਇੰਨਾ ਲੰਬਾ ਹੋ ਜਾਂਦਾ ਹੈ। ਉਹਦੇ ਅੰਦਰ ਫਿਰ ਪ੍ਰੈਗਨੈਂਟ ਵਿਮਨ ਵੀ ਜਿਹੜੀਆਂ, ਦੋ ਪ੍ਰੈਗਨੈਂਟ ਗਰਲਸ ਸੀਗੀਆਂ। ਇੱਕ ਪ੍ਰੈਗਨੈਂਟ ਗਰਲ ਸੀ ਜਿਹੜੀ, ਉਹ ਕਹਿੰਦੀ ਕਿ ਮੈਂ ਅਬੋਰਸ਼ਨ ਕਰਵਾਉਣਾ, ਮੈਂ ਨਹੀਂ ਰੱਖਣਾ ਬੱਚਾ। ਹੁਣ ਪ੍ਰਸ਼ਾਸਨ ਦੀ ਪ੍ਰੋਬਲਮ ਇਹ ਸੀ ਕਿ ਅਸੀਂ ਮੈਡੀਕਲੀ ਇਹਨੂੰ ਕਰਵਾ ਸਕਦੇ ਹਾਂ, ਮਗਰ ਇਹਦੀ ਫੈਮਿਲੀ ਦਾ ਕੰਸੈਂਟ ਲੈਣਾ ਬਹੁਤ ਜ਼ਰੂਰੀ ਹੈ।
ਕੰਸੈਂਟ ਚਾਹੀਦਾ ਹੋਏ।
ਉਹਨੂੰ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇੱਕ ਹੋਰ ਜਿਹੜੀ ਕੁੜੀ ਪ੍ਰੈਗਨੈਂਟ ਸੀ, ਅਬਾਊਟ 6 ਮੰਥ ਪ੍ਰੈਗਨੈਂਟ ਹੈਗੀ ਹੈ, ਉਹ ਵੀ ਉਸ ਕੰਪਨੀ ਦੇ ਅੰਦਰ ਕੰਮ ਕਰ ਰਹੀ ਸੀ, ਉਹਨੂੰ ਵੀ ਚੁੱਕ ਲਿਆ ਉਹਨਾਂ ਨੇ, ਪੁਲਿਸ ਨੇ। ਔਰ ਇੱਕ ਤੇ ਇਹ ਗੱਲ ਸੀਗੀ ਕਿ ਜਿਹੜਾ ਟ੍ਰਾਇਲ ਪੀਰੀਅਡ ਹੈ ਬਹੁਤ ਲੰਬਾ ਹੁੰਦਾ ਜਾ ਰਿਹਾ, ਔਰ ਜਿਹਦੇ ਕਿ ਜਿਹੜੀਆਂ ਕੁੜੀਆਂ ਪੜ੍ਹਨ ਲਈ ਵਾਲੀਆਂ ਸੀ, ਬੀਕਾਮ ਕਰ ਰਹੀ ਹੈ, ਕੋਈ ਇੰਜੀਨੀਅਰਿੰਗ ਕਰ ਰਹੀ ਹੈ, ਉਹ ਵੀ ਵਿੱਚ ਫੜੀਆਂ ਗਈਆਂ, ਕਿਸੇ ਕਿਸੇ ਨਾ ਕਿਸੇ ਐਕਟ ਵਿੱਚ ਹੈਗੀਆਂ ਸੀਗੀਆਂ ਉਹ ਵੀ। ਲੇਕਿਨ ਇਹ ਜਿਹੜੇ ਨਾ ਇਹ ਜ਼ਿੰਦਗੀ ਖਰਾਬ ਕਰਨ ਵਾਲੀ ਗੱਲ ਹੈ ਜਦੋਂ ਟ੍ਰਾਇਲ ਪੀਰੀਅਡ ਇੰਨਾ ਲੰਬਾ ਚੱਲ ਜਾਂਦਾ। Then I noticed ਕਿ ਜਿਹੜੇ ਸੈੱਲ ਦੀ ਜਗ੍ਹਾ ਹੈਗੀਆਂ ਨੇ ਉਹ ਤੇ ਬਹੁਤ ਛੋਟੀਆਂ ਨੇ, ਕੰਜਸਟਡ ਹੈ, ਜਿੱਥੇ ਕਿ 10 ਮਹਿਲਾ ਨੂੰ ਪਾਣਾ ਚਾਹੀਦਾ ਉਹ ਸੈੱਲ ਦੇ ਅੰਦਰ ਹੈ, ਉਹਦੇ ਅੰਦਰ 40 40, 50 50 ਨੇ। ਓਵਰ ਕਰਾਊਡਡ, ਟੋਟਲੀ ਓਵਰ ਕਰਾਊਡਡ। ਔਰ ਉਹਦੇ ਇੰਨੀ ਗਰਮੀ ਦੇ ਅੰਦਰ ਇੱਕ ਸੈੱਲ ਦੇ ਅੰਦਰ ਤੁਸੀਂ 20 40 ਬੰਦੇ ਪਾ ਦਿਓ ਤੇ ਤੁਸੀਂ ਦੇਖੋ ਕਿ ਅੱਜਕੱਲ ਗਰਮੀ ਕਿੰਨੀ ਹੈ ਤੇ ਸਿਰਫ ਫੈਨ ਚੱਲਦਾ ਹੈ। ਉਹ ਵੀ ਮੈਨੂੰ ਬਹੁਤ ਦੁੱਖ ਲੱਗਿਆ ਉਸ ਚੀਜ਼ ਦਾ ਕਿ ਚਲੋ ਕੋਈ ਫੈਸਿਲਿਟੀ, ਚਾਹੇ ਕੂਲਰ ਹੀ ਹੋਵੇ, ਕੋਈ ਫੈਸਿਲਿਟੀ ਤਾਂ ਦੇਣੀ ਚਾਹੀਦੀ ਹੈ।
ਮਤਲਬ ਇਨ ਸ਼ਾਰਟ ਆਪਾਂ ਇਹ ਗੱਲ ਕਹੀਏ ਕਿ ਜਿੰਨਾ ਕੁ ਜੋ ਥਾਂ, ਜੋ ਮਿੱਥੀ ਗਈ ਥਾਂ ਹੁੰਦੀ ਹੈ ਜਾਂ ਜੋ ਮਿੱਥੀ ਗਈ ਗਿਣਤੀ ਹੁੰਦੀ ਹੈ, ਉਸ ਤੋਂ ਵੱਧ ਗਿਣਤੀ ਵਿੱਚ ਮਹਿਲਾਵਾਂ ਉੱਥੇ ਮੌਜੂਦ ਸੀਗੀਆਂ ਗਰਮੀ ਕਰਕੇ।
3 ਟਾਈਮਸ, 4 ਟਾਈਮਸ ਮੋਰ। ਠੀਕ ਹੈ। ਬਾਕੀ ਮੈਂ ਖਾਣੇ ਦਾ ਚੈੱਕ ਕੀਤਾ, ਖਾਣਾ ਠੀਕ ਲੱਗਿਆ ਮੈਨੂੰ, ਉਹ 'ਚ ਕੋਈ ਮੈਨੂੰ ਪ੍ਰੋਬਲਮ ਨਹੀਂ ਲੱਗੀ ਔਰ ਕਲੀਨਲੀਨੈਸ ਵੀ ਬਹੁਤ ਠੀਕ ਸੀ, ਉਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ ਲੱਗੀ। ਲੇਕਿਨ ਜਿਹੜਾ ਮੈਡੀਕਲ ਫੈਸਿਲਿਟੀਜ਼ ਆ ਜਾਂਦੀਆਂ ਨੇ, ਸਪੈਸ਼ਲੀ ਡੈਂਟਲ ਫੈਸਿਲਿਟੀ ਜ਼ੀਰੋ ਹੈ। There is no dental facility. ਜਦੋਂ ਮੈਂ ਸੁਪਰਡੈਂਟ ਸਾਹਿਬ ਨੂੰ ਪੁੱਛਿਆ, ਉਹ ਕਹਿੰਦਾ, "ਮੈਡਮ ਦੇਖੋ, ਸਾਡੇ ਕੋਲ ਹੈ ਨਹੀਂ ਡੈਂਟਲ ਚੇਅਰ ਹੈ ਨਹੀਂ ਗੀ ਸਾਡੇ ਕੋਲ, ਮੈਡੀਕਲ ਫੈਸਿਲਿਟੀ ਇਹਦੇ 'ਚ ਨਹੀਂ ਹੈਗੀਆਂ।" ਤੇ ਉਹਨਾਂ ਨੇ ਬਲਕਿ ਕਿਹਾ ਕਿ ਅਸੀਂ ਕਹਿ ਰਹੇ ਹਾਂ, ਅਸੀਂ ਵੀ ਰਿਕੁਐਸਟ ਪਾਈ ਹੋਈ ਹੈ ਕਿ ਸਾਨੂੰ ਇਹ ਫੈਸਿਲਿਟੀ ਦਿੱਤੀ ਜਾਵੇ। ਤੇ ਕਹਿੰਦੇ ਜਦੋਂ ਕਿਸੇ ਦੇ ਦੰਦ ਦੀ ਪ੍ਰੋਬਲਮ ਹੈ ਜਾਂ ਕੋਈ ਪ੍ਰੋਬਲਮ ਹੈ, ਸਾਨੂੰ ਫਿਰ ਗਾਰਡ ਬੁਲਾਉਣਾ ਪੈਂਦਾ, ਗੱਡੀ ਬੁਲਾਉਣੀ ਪੈਂਦੀ ਹੈ, ਭੇਜਣਾ ਪੈਂਦਾ। It's a big harassment for us. ਤੇ ਉਹ ਇੱਕ ਉਹ ਚੀਜ਼ ਸੀਗੀ ਉਹਦੇ ਅੰਦਰ ਕਿ ਡੈਂਟਲ ਫੈਸਿਲਿਟੀ ਹੈ ਨਹੀਂ ਗੀ ਉਹਨਾਂ ਦੇ ਅੰਦਰ ਬਿਲਕੁਲ ਵੀ। ਐਂਡ ਸੈਕੰਡਲੀ ਫਿਰ ਜਿਹੜੀ ਇੱਕ ਲਾਇਬ੍ਰੇਰੀ ਉਹਨਾਂ ਨੇ ਐਸਟੈਬਲਿਸ਼ ਕੀਤੀ ਹੈ ਉੱਥੇ, ਸੋਹਣੀ ਲਾਇਬ੍ਰੇਰੀ ਹੈ, ਪਰ ਬੁੱਕਸ ਬਹੁਤ ਹੀ ਥੋੜੀਆਂ ਨੇ ਉਹਦੇ ਅੰਦਰ।
ਲਿਮਿਟਿਡ ਬੁੱਕਸ ਨੇ ਉਹਦੇ ਵਿੱਚ।
ਬਹੁਤ ਹੀ, I would say hardly 10 15 books ਮੈਂ ਉਹਦੇ 'ਚ ਦੇਖੀਆਂ ਹੈਗੀਆਂ ਨੇ। ਤੇ ਜਿਹੜੀ ਫੈਸਿਲਿਟੀ ਤੇ ਕ੍ਰੀਏਟ ਕੀਤੀ ਹੈ, ਪਰ ਉਹਦੇ ਅੰਦਰ ਪਾਉਣ ਦੇ ਲਈ ਵੀ ਸਾਨੂੰ ਚੀਜ਼ ਚਾਹੀਦੀ ਹੁੰਦੀ ਹੈ, ਹੈ ਨਾ? ਤੇ ਉਹ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਜੀ ਤੁਸੀਂ ਵੀ ਕਰਵਾ ਦਿਓ ਕੁਝ। ਹੁਣ ਮੈਂ ਜਾ ਕੇ ਕਿਸੇ ਐਨਜੀਓ ਨੂੰ ਜ਼ਰੂਰ ਕੰਟੈਕਟ ਕਰੂੰਗੀ ਜਿਹੜੇ ਕਿ ਉੱਥੇ ਕੋਈ ਬੁੱਕਸ ਡੋਨੇਟ ਕਰ ਦੇਣ ਜਾਂ ਕੋਈ ਐਨਜੀਓ ਜੋ ਮੈਡੀਕਲ ਡੈਂਟਲ ਚੇਅਰ ਸਾਨੂੰ ਡੋਨੇਟ ਕਰ ਦੇਣ ਜਾਂ ਕੁਝ ਕਰ ਦੇਣ, ਪਰ ਇਹ ਫੈਸਿਲਿਟੀਜ਼ ਨਹੀਂ ਸੀਗੀਆਂ ਉੱਥੇ। ਔਰ ਜਿਹੜੀ ਓਵਰ ਕਰਾਊਡਡ ਹੈ ਨਾ, that was the biggest problem in there. ਔਰ ਇਨਮੇਟਸ ਕੁੜੀਆਂ ਬੜੀਆਂ ਰੋਈਆਂ ਨੇ। ਉਹ ਇਸ ਕਰਕੇ ਵੀ ਰੋ ਰਹੀਆਂ ਸੀ ਮੇਰੇ ਕੋਲ, ਬਹੁਤ ਰੋਈਆਂ ਸੀ ਕੁੜੀਆਂ ਕਿ ਸਾਡਾ ਜਿਹੜਾ ਟ੍ਰਾਇਲ ਪੀਰੀਅਡ ਹੈ ਬਹੁਤ ਲੰਬਾ ਖਿੱਚਿਆ ਜਾ ਰਿਹਾ ਹੈ, ਹੈ ਨਾ?
ਸੋ ਉਸ ਨੂੰ ਲੈ ਕੇ ਕੁਝ ਤੁਹਾਡੇ ਵੱਲੋਂ ਕਦਮ ਚੱਕੇ ਜਾਣਗੇ ਤਾਂ ਕਿ ਉਹਨਾਂ ਦਾ ਟ੍ਰਾਇਲ ਪੀਰੀਅਡ ਘੱਟ ਹੋਵੇ? ਕੋਈ ਇਦਾਂ ਦੀ ਕਿਉਂਕਿ ਡਿਟੇਲਸ ਤੁਹਾਡੇ ਕੋਲ ਲਿੱਤੀਆਂ ਗਈਆਂ ਨੇ, ਕੋਈ ਮੰਗਵਾਇਆ ਗਿਆ ਡੇਟਾ ਤੁਸੀਂ ਉਹਨਾਂ ਕੁੜੀਆਂ ਦਾ?
ਅਸੀਂ ਉਹਨਾਂ ਕੋਲੋਂ ਡਾਟਾ ਪੂਰਾ ਲਿਆ ਆ। ਔਰ ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਲੜਕੀਆਂ ਨੂੰ ਕਿ ਸ਼ਾਇਦ ਤੁਸੀਂ ਕੁਝ ਇਹ ਤਾਂ ਨਹੀਂ ਕੋਈ ਸਪਰੈਸ ਕਰ ਰਹੇ ਹੋ ਜਾਂ ਦੇ ਡਰ ਦੇ ਮਾਰੇ ਕੁਝ ਬੋਲ ਨਹੀਂ ਰਹੇ ਹੋ। ਤੇ ਮੈਂ ਇੱਕ ਨੰਬਰ ਦੇ ਕੇ ਆਈ ਹਾਂ ਆਪਣਾ, ਕਮਿਸ਼ਨ ਦਾ ਨੰਬਰ, ਆਪਣਾ ਪਰਸਨਲ ਨੰਬਰ। ਮੈਂ ਕਹਿ ਕੇ ਆਈ ਹਾਂ ਜੇਲ੍ਹ ਸੁਪਰਡੈਂਟ ਸਾਹਿਬ ਨੂੰ ਕਿ ਤੁਸੀਂ ਇਹ ਬੋਰਡ ਦੇ ਉੱਤੇ ਲਗਾ ਦਿਓ। ਔਰ ਇਹਨਾਂ ਦੇ ਕੁੜੀਆਂ ਨੂੰ ਵੀ ਮੈਂ ਕਿਹਾ ਕਿ ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਕੁਝ ਵੀ ਹੈ, ਇਹ ਨੰਬਰ ਤੁਹਾਡੇ ਕੋਲ ਹੈਗਾ, ਮੇਰੀ ਕਮਿਸ਼ਨ ਦਾ ਨੰਬਰ ਹੈਗਾ ਤੁਹਾਡੇ ਕੋਲ, ਮੇਰਾ ਪਰਸਨਲ ਨੰਬਰ ਹੈਗਾ, ਤੇ ਤੁਸੀਂ ਮੈਨੂੰ ਕਿਸੇ ਵੀ ਟਾਈਮ ਫੋਨ ਕਰਕੇ ਆਪਣੀ ਗੱਲ ਦੱਸ ਸਕਦੇ ਹੋ।
ਕਿ ਤੁਹਾਨੂੰ ਉੱਥੇ ਕੋਈ ਜੁਵੇਨਾਈਲ ਕੇਸ ਦਿਖਿਆ, ਖਾਸ ਕਰਕੇ ਕੁੜੀਆਂ ਦੇ ਵਿੱਚ? ਕਿਉਂਕਿ ਕੁੜੀਆਂ ਦੇ ਵਿੱਚ ਵੀ ਅੱਜਕੱਲ ਜੁਵੇਨਾਈਲ ਕੇਸਿਸ ਜਿਹੜੇ ਨੇ ਉਹ ਕਾਫੀ ਜ਼ਿਆਦਾ ਸਾਹਮਣੇ ਆ ਰਹੇ ਨੇ। ਕੋਈ ਅਜਿਹਾ ਕੇਸ ਤੁਹਾਨੂੰ ਦਿਖਿਆ ਹੋਵੇ?
ਉਹਦੇ ਵਿੱਚ ਇੱਕ ਕੁੜੀ ਹੈਗੀ ਹੈ ਜਿਹੜੀ 16 ਇਅਰ ਓਲਡ ਹੈ। ਉਹ ਇੱਥੇ ਨਹੀਂ ਹੋਣੀ ਚਾਹੀਦੀ, ਉਹ ਜੁਵੈਨਾਈਲ ਹੋਮ 'ਚ ਹੋਣੀ ਚਾਹੀਦੀ ਆ। ਤੇ ਜਦੋਂ ਮੈਂ ਸੁਪਰਡੈਂਟ ਸਾਹਿਬ ਨੂੰ ਇਸ ਗੱਲ ਦਾ ਪੁੱਛਿਆ ਕਿ ਇਹ ਤੇ ਜੁਵੈਨਾਈਲ, ਕਹਿੰਦੇ ਜੀ ਚੱਲ ਰਿਹਾ ਸਾਡਾ, ਅਸੀਂ ਉਹਨੂੰ ਸ਼ਿਫਟ ਕਰ ਦੇਵਾਂਗੇ। ਉਹ ਕੁੜੀ ਨੂੰ ਇੱਥੇ ਆਏ ਨੂੰ ਅੱਜ ਮੇਰਾ ਖਿਆਲ 20 ਕੁ ਦਿਨ ਹੋਏ ਨੇ। ਉਹ ਕਹਿੰਦਾ ਸਾਡਾ ਪ੍ਰੋਸੈਸ ਚੱਲ ਰਿਹਾ, ਅਸੀਂ ਉਹਨੂੰ ਜੁਵਨਲ ਹੋਮ 'ਚ ਕਰ ਦੇਵਾਂਗੇ ਇਹਨੂੰ।
ਤੇ ਇਨ ਬਿਨ ਰਿਪੋਰਟ ਜਿਹੜੀ ਹੈ ਤੁਹਾਡੇ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਦਿੱਤੀ ਜਾਏਗੀ, ਕਿਉਂਕਿ ਜੇਲ੍ਹ ਦਾ ਵਿਭਾਗ ਵੀ ਮੁੱਖ ਮੰਤਰੀ ਸਾਹਿਬ ਕੋਲ ਹੀ?
ਬਿਲਕੁਲ ਜੀ, ਬਿਲਕੁਲ। ਐਦਾਂ ਆ ਕਿ ਮੈਂ ਹੁਣ ਪੂਰੇ Punjab ਦੇ ਵਿੱਚ ਹੀ ਜੇਲ੍ਹ ਦਾ ਚੱਕਣਾ, ਦੇਖਣਾ ਵਿਮਨ ਸੈਲਸ ਦਾ ਔਰ ਉਹਦੇ ਬਾਅਦ ਮੈਂ ਆਪਣੀ ਇੱਕ ਰਿਪੋਰਟ ਵੀ ਬਣਾਉਂਗੀ ਔਰ separate report of all separate jails. I'll send it to the jail minister also. I'll send it to CM Saab's office also, giving my views, giving my suggestions. ਔਰ ਜਿਹੜੇ ਟ੍ਰਾਇਲ ਹੈਗੇ ਨੇ ਕਿ ਹਲੇ ਚੱਲ ਹੀ ਨਹੀਂ ਰਹੇ 4 ਸਾਲ ਦੇ, 5 ਸਾਲ ਦੇ, ਰਿਕੁਐਸਟ ਕਿ ਇਹਨਾਂ ਨੂੰ ਅੱਗੇ ਕਰਨਾ ਚਾਹੀਦਾ ਤਾਂ ਕਿ ਜਿਹੜੀਆਂ ਯੰਗ ਕੁੜੀਆਂ ਫਸੀਆਂ ਹੋਈਆਂ ਨੇ, ਉਹ ਆਪਣੀ ਜ਼ਿੰਦਗੀ ਅੱਗੇ ਕਰ ਸਕਣ।
ਤੇ ਜਿਹੜੀਆਂ ਖਾਸ ਕਰਕੇ ਤੁਸੀਂ ਇੱਕ ਜ਼ਿਕਰ ਕੀਤਾ ਕਿ NDPS ਨੂੰ ਲੈ ਕੇ ਕੁਝ ਕੁੜੀਆਂ ਜਿਹੜੀਆਂ ਨੇ ਆਈਆਂ ਹੋਈਆਂ ਨੇ, ਔਰ ਕਹਿੰਦੇ ਨੇ ਕਿ ਨਸ਼ੇ ਦੇ ਕੇਸ ਜਾਂ ਫਿਰ ਨਸ਼ਾ ਕਰਦੇ ਹੋਏ ਫੜੇ ਗਏ ਜਾਂ ਵੇਚਦੇ ਹੋਏ ਫੜੇ ਗਏ, ਉਸ ਦਾ ਕਿਤੇ ਨਾ ਕਿਤੇ ਅੰਤ ਜਿਹੜਾ ਉਹ ਤਾਂ ਹੀ ਹੋ ਸਕਦਾ ਜਦੋਂ ਤੁਸੀਂ ਉਹਨਾਂ ਕੁੜੀਆਂ ਦੀ ਕਾਉਂਸਲਿੰਗ ਚੱਜ ਨਾਲ ਕੀਤੀ ਜਾਵੇ, ਉਹਨਾਂ ਨੂੰ ਸਿੱਧੇ ਰਾਹ ਪਾਇਆ ਜਾਵੇ। ਉਸ ਨੂੰ ਲੈ ਕੇ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆਇਆ ਹੋਵੇ, ਕਿਉਂਕਿ NDPS ਨੂੰ ਤੁਸੀਂ ਆਪ ਦੱਸਿਆ ਕਿ ਕਾਫੀ ਕੁੜੀਆਂ ਜਿਹੜੀਆਂ ਅੰਦਰ ਹੈਗੀਆਂ ਨੇ, ਕਿ ਕਿਤੇ ਨਾ ਕਿਤੇ ਨਸ਼ਾ ਜਿਹੜਾ ਹਾਲੇ ਵੀ ਪਨਪ ਰਿਹਾ।
ਬਿਲਕੁਲ, ਜਿਹੜਾ NDPS ਨਾ ਇੱਕ ਜਿਹੜੀ ਨਵਾਂ ਦੇਖਿਆ ਗਿਆ ਹੈ ਟ੍ਰੈਂਡ ਹੈ ਕਿ ਵਿਮਨ ਦਾ ਪਾਰਟਿਸਿਪੇਸ਼ਨ ਬਹੁਤ ਜ਼ਿਆਦਾ ਹੋ ਗਿਆ ਡਰੱਗਸ ਦਾ। ਇਹਦਾ ਇੱਕ ਕਾਰਨ ਇਹ ਵੀ ਹੈਗਾ ਜੀ, ਦੇਖੋ ਕਿ ਘਰ ਦੇ ਅੰਦਰ ਅਗਰ ਬੱਚੇ ਜਿਹੜੇ ਘਰ ਦੇ ਮੇਲ ਮੈਂਬਰਸ ਨੇ, ਉਹ ਨਸ਼ਿਆਂ 'ਚ ਪਏ ਹੋਏ ਨੇ ਤੇ ਘਰ ਦੇ ਅੰਦਰ ਕੋਈ ਹੈ ਨਹੀਂ, ਇਕਨੋਮਿਕ ਸਾਧਨ ਹੈ ਨਹੀਂਗਾ, ਪੈਸੇ ਹੈ ਨਹੀਂਗੇ ਘਰ ਦੇ ਅੰਦਰ, ਤਾਂ ਔਰਤਾਂ ਇਸ 'ਚ ਪੈ ਜਾਂਦੀਆਂ ਨੇ। ਸੋ ਮੇਨ ਕਾਰਨ ਹੈ ਕਿ ਇੰਪਲੋਇਮੈਂਟ ਹੋਣੀ ਚਾਹੀਦੀ ਹੈ ਇਹ ਬੱਚਿਆਂ ਦੇ ਲਈ, ਆ ਕੁੜੀਆਂ ਦੇ ਲਈ ਵੀ ਕਾਉਂਸਲਿੰਗ ਹੋਣੀ ਚਾਹੀਦੀ ਹੈ ਕਿ ਸਿਰਫ ਇੱਕ ਪੈਸਾ ਕਮਾਉਣ ਦਾ ਜ਼ਰੀਆ ਕੱਲਾ ਡਰੱਗਸ ਹੀ ਨਹੀਂ ਹੈਗਾ ਔਰ ਉਹ ਵੀ ਕਿਉਂ ਆਪਣਾ ਕੈਰੀਅਰ ਖਰਾਬ ਕਰਦੇ ਨੇ। ਮਗਰ yes, definitely crime of NDPS the crime, women ਜਿਹੜੀ ਪਾਰਟਿਸਿਪੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ।
ਤੇ ਜਿੱਦਾਂ ਇੱਕ ਤੁਸੀਂ ਕੇਸ ਦੱਸਿਆ ਕਿ ਕੁੜੀਆਂ ਜਿਹੜੀਆਂ ਨੇ, ਕੰਪਨੀ ਕਿਸੇ ਨੇ ਘਪਲਾ ਕੀਤਾ, ਉਹ ਕੁੜੀਆਂ ਫਸ ਗਈਆਂ, ਉਹਨਾਂ ਕੁੜੀਆਂ ਲਈ ਕੀ ਸਲਾਹ ਹੈਗੀ ਹੈ ਜਿਹੜੀਆਂ ਅੱਜ ਵੀ ਆਪਣੇ ਕਰੀਅਰ ਦੇ ਲਈ, ਆਪਣੇ ਚੰਗੇ ਭਵਿੱਖ ਦੇ ਲਈ ਮੋਹਾਲੀ ਜਾਂ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਆ ਰਹੀਆਂ ਨੇ ਜਾਂ ਫਿਰ ਕਹਿ ਲਈਏ ਕਿ ਹੋਰਨਾਂ ਥਾਵਾਂ ਦੇ ਉੱਤੇ ਨੌਕਰੀ ਕਰ ਰਹੀਆਂ ਨੇ, ਉਹ ਕਿਸ ਤਰੀਕੇ ਇਹਨਾਂ ਚੀਜ਼ਾਂ ਤੋਂ ਸਾਵਧਾਨ ਰਹਿਣ ਤਾਂ ਕਿ ਜੋ ਹਾਲਤ ਇਹਨਾਂ ਕੁੜੀਆਂ ਦੀ ਹੋ ਰਹੀ ਹੈ ਉਹ ਨਾ ਹੋਵੇ?
ਦੇਖੋ, ਜਿਹੜੀਆਂ ਦੋ ਕੰਪਨੀਆਂ ਮੋਹਾਲੀ ਦੀਆਂ ਹੈਗੀਆਂ ਨੇ, ਕਾਲਿੰਗ ਕੰਪਨੀ ਹੈ, ਕੋਈ ਟਰੈਵਲਿੰਗ ਕੰਪਨੀ ਹੈ, ਇਹਨਾਂ 'ਚ 32 ਕੁੜੀਆਂ ਇਕੱਠੀਆਂ ਚੱਕੀਆਂ ਨੇ ਇਹਨਾਂ ਨੇ। ਔਰ ਕੁੜੀਆਂ ਦੇ ਲਈ ਇਹ ਹੈ ਵੀ ਜੇ ਤੁਸੀਂ ਕੋਈ ਕੰਪਨੀ ਜੁਆਇਨ ਕਰਦੇ ਹੋ, ਕੱਲਾ ਇਹ ਨਾ ਦੇਖੋ ਕਿ ਹੈਂਡਸਮ ਸੈਲਰੀ ਹੈਗੀ ਉਹਦੀ, ਉਹਦਾ ਬੈਕਗ੍ਰਾਉਂਡ ਤਾਂ ਚੈੱਕ ਕਰੋ ਕਿ ਕੰਪਨੀ ਹੈ ਕਿਹਦੀ ਔਰ ਕਿਸ ਚੀਜ਼ 'ਚ ਡੀਲ ਕਰ ਰਹੀ ਹੈ। ਹੁਣ ਉਹਦੇ ਬਾਅਦ ਉਹਦੇ ਏਜੰਟਸ ਭੱਜ ਗਏ, ਬਾਕੀ ਹੁਣ ਕੰਪਨੀ ਨੂੰ ਸੀਲ ਕਰ ਲਿਆ, ਇਹ ਬੱਚਿਆਂ ਨੂੰ ਚੱਕ ਲਿਆ ਉੱਥੋਂ, ਕਿਉਂਕਿ ਇਹਨਾਂ ਨੇ ਕੋਈ ਕੰਟਰੈਕਟ ਸਾਈਨ ਨਹੀਂ ਕੀਤਾ ਉਹਨਾਂ ਦੇ ਨਾਲ, ਇਹਨਾਂ ਨੂੰ ਕੁਝ ਨਹੀਂ ਪਤਾ। ਸੋ ਮੇਬੀ ਇਹਦਾ ਕਾਨੂੰਨ ਦੇ ਹਿਸਾਬ ਦੇ ਨਾਲ ਤੇ ਤਾਂ you are hand in glove with them. ਤੇ ਇਸ ਕਰਕੇ ਕੁੜੀਆਂ ਨੂੰ ਬਹੁਤ ਚਾਹੀਦਾ ਕਿ ਜੇ ਉਹ ਵੀ ਜੁਆਇਨ ਕਰਦੀਆਂ ਨੇ, ਉਹਦਾ ਬੈਕਗ੍ਰਾਉਂਡ ਚੈੱਕ ਕਰਕੇ ਆਪਣਾ ਪ੍ਰੋਪਰ ਕੰਟਰੈਕਟ ਬਣਾ ਕੇ ਫਿਰ ਜੁਆਇਨ ਕਰਨ ਉਸ ਚੀਜ਼
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਰਾਜ ਮੈਮ, ਤੁਸੀਂ ਅੱਜ ਆਪਣਾ ਕੀਮਤੀ ਸਮਾਂ ਦਿੱਤਾ ਔਰ ਸਾਡੇ ਨਾਲ ਤੁਸੀਂ ਖਾਸ ਗੱਲਬਾਤ ਕੀਤੀ ਹੈ, ਖਾਸ ਕਰਕੇ ਇਸ ਪੂਰੇ ਦੌਰੇ ਦੀ, ਔਰ ਉਮੀਦ ਹੈ ਕਿ ਤੁਹਾਨੂੰ ਵੀ ਜ਼ਰੂਰ ਚੀਜ਼ਾਂ ਪਤਾ ਲੱਗੀਆਂ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਹੋ ਰਹੀਆਂ ਨੇ। ਖਾਸ ਕਰ ਜੇਕਰ ਅਸੀਂ ਜੇਲ੍ਹ ਦੇ ਦੌਰੇ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਦੇਖਿਆ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੇਲ੍ਹ ਦੇ ਵਿੱਚ ਇਸ ਵਕਤ ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਸਭ ਤੋਂ ਪਹਿਲੀ ਗੱਲ ਸਭ ਤੋਂ ਵੱਡਾ ਜਿਹੜਾ ਟੌਪਿਕ ਦੱਸਿਆ ਕਿ ਜਗ੍ਹਾ ਘੱਟ ਹੈ, ਕੈਦੀ ਜ਼ਿਆਦਾ ਨੇ, ਸੋ ਉਸ ਦੇ ਉੱਤੇ ਇੰਤਜ਼ਾਮਾਤ ਕਹਿੰਦੇ ਸਭ ਤੋਂ ਵੱਡੀ ਲੋੜ ਹੈਗੀ। ਉਸ ਤੋਂ ਮੈਡੀਕਲ ਸਹੂਲਤਾਂ ਦੇ ਵਿੱਚ ਡੈਂਟਲ ਦੀ ਸਰਵਿਸ ਜਿਹੜੀ ਹੈਗੀ ਹੈ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਔਰ ਹੋਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚੀਜ਼ਾਂ ਨੇ ਜੋ ਇਹਨਾਂ ਨੇ ਦੇਖ ਲਈਆਂ ਨੇ, ਔਰ ਉਹਨਾਂ ਦੀ ਰਿਪੋਰਟ ਕਹਿ ਰਹੇ ਨੇ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਤੱਕ ਜ਼ਰੂਰ ਪਹੁੰਚਾਉਣਗੇ, ਜਿਸ ਨਾਲ ਦੇਖਣਾ ਇਹ ਹੋਏਗਾ ਕਿ ਜੇਲ੍ਹ ਦੇ ਵਿੱਚ ਮਹਿਲਾਵਾਂ ਲਈ ਕਿਸ ਤਰੀਕੇ ਦੇ ਸੁਧਾਰ ਆਉਂਦੇ ਨੇ। ਕੈਮਰਾ ਪਰਸਨ ਰਵਿੰਦਰ ਕੁਮਾਰ ਦੇ ਨਾਲ ਸਾਹਿਲ ਨਰੂਲਾ, living India news, ਰੋਪੜ।